ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਜੀ। ਸੋ ਕਹਿ ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਲਾ ਹਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ। ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਜੀ। ਸੋ ਕਹਿ ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਲਾ ਹਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ। ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਜੀ। ਸੋ ਕਹਿ ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਲਾ ਹਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ। ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ। ਕੀ ਬਾਤ ਹੈ, ਆ ਜਾਓ ਜੀ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਕੋਈ ਨਹੀਂ ਜੀ। ਸੋ ਕਹਿ ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਲਾ ਹਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ। ਉਹ ਨਹੀਂ, ਉਹ ਮੰਗ ਪੱਤਰ ਹੈ ਯਾਰ, ਫੜ ਲਓ ਫੜ ਲਓ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੰਗ ਪੱਤਰ ਹੈ, ਮੰਗ ਪੱਤਰ ਦੇ ਦਿਆਂ, ਕੀ ਬਾਤ ਹੈ। ਆਜੋ ਜੀ, ਆਜੋ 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 ਆਜੋ, ਕੋਈ ਨਹੀਂ ਜੀ। ਸੋ ਕਹਿ ਸੋ ਕਹਿਣ ਦਾ ਭਾਵ ਉਹ ਦੇਣ ਮੰਗ ਪੱਤਰ ਆਏ ਹੁੰਦੇ ਆ, ਸਾਡੇ ਵਾਲੇ ਉਤਨਾ ਹੀ ਜ਼ਿਆਦਾ ਹਾਲਾ ਹਾਲਾ ਕਰ ਦਿੰਦੇ, ਅਗਲਾ ਪਤਾ ਨਹੀਂ ਸੋਚਦਾ ਵੀ ਬਣ ਕੀ ਗਿਆ। ਸੋ ਮੇਰੀ ਬੇਨਤੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਬੈਠੇ ਹੋ। ਮੈਂ ਇਹੋ ਬੇਨਤੀ ਕਰੂੰਗਾ, ਤਗੜੇ ਹੋ ਕੇ ਮਾਨ ਸਾਹਿਬ ਦੀ ਆਵਾਜ਼ ਜਿਹੜੀ ਆ ਦਿੱਲੀ ਦੇ ਵਿੱਚ ਭੇਜ ਦਿਓ।